ਸਾਡੇ ਵਾਸਤੇ ਜਿਹੜਾ ਹੁਣ ਨੈਕਸਟ ਬਿਗ ਚੈਲੰਜ ਹੈ ਨਾ ਜੀ, ਜਿਹੜਾ ਮੈਂਟਲ ਹੈਲਥ ਦਾ ਇਸ਼ੂ ਹੈ ਨਾ ਜੀ, that is post traumatic stress syndrome. ਬੰਦੇ ਦੇ ਮਤਲਬ ਜ਼ਮੀਨ ਨਹੀਂ, ਮਤਲਬ ਖੇਤ ਤਾਂ ਨਹੀਂ, ਫਸਲ ਤਾਂ ਗਈ, ਨਾਲ ਖੇਤ ਵੀ ਗਿਆ ਕਈਆਂ ਦਾ ਤਾਂ, ਜਾਂ ਉੱਤੇ ਸਿਲਟ ਹੈ, ਉਹਦੇ 'ਤੇ ਦੂਜਾ ਮਟੀਰੀਅਲ ਆ ਗਿਆ, ਬਜਰੀ ਸੜਕ ਰੁੜ ਕੇ ਉੱਥੇ ਪਹੁੰਚ ਗਈ, ਉਹਨੂੰ ਦੁਬਾਰਾ ਤਿਆਰ ਕਰਨਾ। ਘਰ ਵੀ ਨਹੀਂ ਹੈ, ਦੁਕਾਨਾਂ ਟੁੱਟੀਆਂ ਹੋਈਆਂ, ਘਰ ਖਰਾਬ ਹੋ ਗਿਆ, ਸਮਾਨ ਖਰਾਬ ਹੋ ਗਿਆ, ਘਰ ਦਾਣੇ ਵੀ ਨਹੀਂ ਬਚੇ, ਤੂੜੀ ਵੀ ਨਹੀਂ ਬਚੀ ਡੰਗਰਾਂ ਵਾਸਤੇ ਵੀ ਨਾ। So it's a very stressful period for them. ਚਲੋ anyway, you are giving a healing touch. So ਤੁਹਾਨੂੰ ਨਿਸ਼ਚਿੰਤ ਰਹੀਓ ਜੀ, ਤੁਹਾਡੇ ਮਤਲਬ ਖੇਤ ਵੀ ਠੀਕ ਕਰਾ ਕੇ ਦਿਆਂਗੇ, ਘਰ ਵੀ, ਘਰ ਦਾ ਸਮਾਨ ਵੀ ਦਿਆਂਗੇ, ਉਹ ਘਰ ਵੀ ਬਣਾ ਕੇ ਦਿਆਂਗੇ ਜਿਹਦਾ ਖਰਾਬ ਆ, ਜਿਹਦਾ ਪਹਿਲਾਂ ਵੀ ਛੱਤ ਚੋਂਦੀ ਸੀ ਉਹ ਵੀ ਠੀਕ ਕਰਾ ਕੇ ਦਿਆਂਗੇ ਜੀ।
ਠੀਕ। ਅਸੀਂ ਦੋ
ਹਾਂ,
ਜਿੰਨਾ ਵੀ ਬਣਾ ਕੇ ਦੇਵਾਂਗੇ ਤਾਂ ਹਾਂ।
ਹਜ਼ਾਰ ਤੇਈ ਦੇ ਦੱਬੇ ਹੋਏ ਸੀ ਕਰਜ਼ਿਆਂ ਥੱਲੇ, ਹੁਣ ਹੋਰ ਦੱਬੇ ਗਏ ਆ।
ਨਹੀਂ ਨਹੀਂ ਕੋਈ ਨਹੀਂ, ਤੁਹਾਨੂੰ ਅਸੀਂ ਨਾ ਹੁਣ ਕਰਜ਼ਾ ਨਹੀਂ ਲੈਣ ਦਿੰਦੇ, ਹਰ ਤੁਹਾਡਾ ਪੂਰਾ ਸਾਰਾ ਕੰਮ ਕਰਾ ਕੇ ਦਿਆਂਗੇ।
ਹੁਣ ਤਾਂ ਬਾਹਲਾ ਔਖਾ ਹੋ ਗਿਆ ਜ਼ਿਮੀਂਦਾਰਾਂ ਦੇ। ਹਾਂਜੀ, ਨਹੀਂ ਜੀ।
ਆਹ ਬੱਚੇ ਇਹਨਾਂ ਨੂੰ ਪੜ੍ਹਾਉਣਾ ਹੁਣ, ਠੀਕ ਹੈ? ਪੜ੍ਹਨਾ ਹੁਣ। ਅੱਛਾ, ਕਿਹੜੀ ਕਲਾਸ 'ਚ ਪੜ੍ਹਦੀ ਹੈ? ਏਟਥ ਤੋਂ ਪੰਜਵੀਂ 'ਚ ਪੜ੍ਹ ਕੇ ਜੇ ਡਾਕਟਰ ਬਣੋਗੇ, ਨਰਸ ਬਣੋਗੇ, ਇੱਥੇ ਨੌਕਰੀ ਦੇ ਦਾਂਗੇ, ਠੀਕ ਹੈ? ਆਪਦੇ ਪਿੰਡ 'ਚ ਨੌਕਰੀ ਦੇ ਦਾਂਗੇ ਤੁਹਾਨੂੰ। ਹਾਂਜੀ, ਕਿੰਨੇ ਹੋ ਗਏ ਰਜਿਸਟ੍ਰੇਸ਼ਨ ਜੀ? ਅੱਛਾ ਚਲੋ, ਆ ਰਹੇ ਆ ਪੇਸ਼ੈਂਟਸ ਨਾ, ਵੈਰੀ ਗੁੱਡ। ਇਹ ਅਲੱਗ ਅਲੱਗ ਕਰਦੇ ਹੋ ਤੁਸੀਂ?
ਸਰ, ਇਧਰ ਆਪਣੀ ਆਰ ਬੀ ਬਲੱਡ ਸ਼ੂਗਰ ਚੱਲ ਰਹੀ ਹੈ ਤੇ
ਅੱਛਾ, ਬਲੱਡ ਸ਼ੂਗਰ ਟੈਸਟ ਕਰ ਰਹੇ ਹੋ ਨਾ? ਦੇਖੋ, ਪੰਦਰਾਂ ਦੇ ਵਿੱਚੋਂ ਬਾਰਾਂ ਬੰਦਿਆਂ ਦੀ ਸ਼ੂਗਰ ਜ਼ਿਆਦਾ ਹੈ ਜੀ। ਜਿਹੜੀ ਆਪਾਂ ਗੱਲ ਕਰ ਰਹੇ ਸੀ, ਤੁਸੀਂ ਪੱਤਰਕਾਰ ਪੁੱਛ ਰਹੇ ਸੀ ਵੀ ਲੋਕਾਂ ਦੇ ਗੁਰਦੇ ਜਿਹੜੇ ਫੇਲ ਹੈ, ਉਹਨਾਂ ਵਾਸਤੇ ਡਾਇਲਸਿਸ ਦੀ ਗੱਲ ਹੈ, ਤੇ ਇਹ ਇੱਥੇ ਤੱਕ ਸਾਡੀ ਕੋਸ਼ਿਸ਼ ਹੈ ਵੀ ਇੱਥੇ ਦਵਾਈ ਪਹੁੰਚਾ ਦਈਏ, ਤੇ ਜੇ ਬੰਦਾ ਸ਼ੂਗਰ ਦੀ ਗੋਲੀ ਲੈ ਲੇਗਾ, ਉਹਨੂੰ ਥੋੜ੍ਹੀ ਜਿਹੀ ਜਾਣਕਾਰੀ ਵੀ ਦੇ ਰਹੇ ਆ ਵੀ ਆਹ ਤੁਸੀਂ ਆਪਣੀ ਡਾਈਟ ਇਹ ਲੈਣੀ ਆ, ਖੁਰਾਕ ਇਹ ਕਰਨੀ ਆ, ਜਾਂ ਥੋੜ੍ਹੀ ਮੋਟੀ ਤੁਸੀਂ ਸੈਰ ਕਰਨੀ ਆ, ਹੋਰ ਕਿਹੜੀ ਕਿਹੜੀ ਗੱਲਾਂ ਦਾ ਧਿਆਨ ਰੱਖਣਾ, ਤਾਂ ਬੰਦੇ ਦੇ ਗੁਰਦੇ ਵੀ ਨਹੀਂ ਫੇਲ ਹੋਣਗੇ, ਹਾਰਟ ਅਟੈਕ ਵੀ ਨਹੀਂ ਹੋਊਗਾ, ਸਟ੍ਰੋਕ ਵੀ ਨਹੀਂ ਹੋਊਗਾ। ਤਿੰਨਾਂ ਦੇ ਕਾਰਨ ਜਿਹੜਾ ਹੈਗਾ ਬਲੱਡ ਪ੍ਰੈਸ਼ਰ ਤੇ ਸ਼ੂਗਰ ਹੈ, ਲਿਵਰ ਫੇਲੀਅਰ ਵੀ ਉਹਦੇ ਕਰਕੇ ਹੁੰਦਾ ਜੀ। ਸਾਡੀ ਆਬਾਦੀ ਕਿੰਨੀ ਹੈ ਪਿੰਡ ਦੀ? ਤੇਰਾਂ ਸੌ ਹੈ। ਠੀਕ ਹੈ, ਚਲੋ ਬਹੁਤ ਅੱਛਾ, ਬਹੁਤ ਤੁਹਾਡੀ ਮਾਨ ਸੇਵਾ ਹੈ। ਮਾਨ ਸਾਹਿਬ ਨੇ, ਮੁੱਖ ਮੰਤਰੀ ਸਾਹਿਬ ਨੇ ਸਪੈਸ਼ਲ ਉਚੇਚੇ ਤੌਰ ਤੇ ਕਿਹਾ ਵੀ ਇਸ ਵਾਰੀ ਆਸ਼ਾ ਨੇ ਕਮਾਲ ਕੀਤੀ ਹੈ, ਤੁਹਾਡਾ ਮਾਨ ਸਨਮਾਨ ਵੀ ਕਰਨਾ ਔਰ ਤੁਹਾਡਾ ਬਾਕੀ ਸਾਰਾ ਵੀ ਹੈ। ਬਾਕੀ ਮੈਂ ਕੇਂਦਰ ਨੂੰ ਵੀ ਚਿੱਠੀ ਲਿਖੀ ਆ ਵੀ ਜਿਹੜੀਆਂ ਬਾਰਡਰ ਤੇ ਕੁੜੀਆਂ ਕੰਮ ਕਰਦੀਆਂ ਉਹਨਾਂ ਨੂੰ ਦਸ ਹਜ਼ਾਰ ਰੁਪਏ ਮਹੀਨਾ ਦਿਓ, ਜਿਹੜੀ ਕੋਈ ਏ ਐਨ ਐਮ ਜਾਂ ਦੂਜੇ ਜਿਹੜੇ ਡਾਕਟਰ ਹੈਗੇ ਆ ਦੂਜੇ, ਉਹਨਾਂ ਨੂੰ ਵੀ ਪੱਚੀ ਪਰਸੈਂਟ ਤਨਖਾਹ ਜ਼ਿਆਦਾ ਮਿਲਣੀ ਚਾਹੀਦੀ ਆ, ਉਹਨਾਂ ਨੂੰ ਡਿਜ਼ਰਵ ਕਰਦੇ ਆ ਜੀ। ਸਾਡੇ ਕੋਲੇ ਸਾਰਾ ਐਮਰਜੈਂਸੀ ਟ੍ਰੀਟਮੈਂਟ ਸਾਰਾ ਕੁਝ ਅਵੇਲੇਬਲ ਹੈ ਜੀ। ਸਿਰਫ ਆਪਣੇ ਲੋਕਾਂ ਨੂੰ ਬੇਨਤੀ ਹੈ ਕਿ ਆ ਕੇ ਇਹਦਾ ਫਾਇਦਾ ਉਠਾਉਣਾ ਜੀ।
मैं तो क्या बोलूं, क्योंकि हमारा पंजाब जो है ना, वो पूरे देश की हर दुख में शामिल होता है। सुख में कितना शामिल हो पाए पता नहीं, दुख पूरे देश की हर आपदा में शामिल होता है। पंजाब के साथ में पूरे देश की संवेदना साथ में, जिस तरीके से आपदा, जिस तरीके से हेल्थ मिनिस्टर साहब सब लोग, मैं आप मैं आपको आपके जज्बे को सैल्यूट करता हूँ। अभी मैं अपने गांव में रास्ते में रुका, सब माताओं बहनों भाइयों बहनों से मिला, जंगड़ बहनी, वो मुझसे पूछ रहे हैं आप इतनी दूर आए, आपको कोई तकलीफ तो नहीं हुई इधर आने में। ये जज्बा होता है जीने का। मैं आपसे मिलने आया और वो मुझसे खुद पूछ रहे हैं आपको कोई तकलीफ तो नहीं हुई इधर। मैं इसके लिए आप सबके जज्बे को सैल्यूट करता हूँ। पूरा देश इस आपदा में आप सबके साथ में है, कोई मेंटली साथ में, कोई फिजिकली साथ में है। और आप सब अच्छा जीवन जिए और अपना हर किचन स्वस्थ रहे, खूब बढ़िया रहे। और जो जान माल जितना नुकसान जिसके बारे में कुछ भी बोला जाए वो बहुत कम है, क्योंकि जिसने झेला है वही जानता है। बस आप आप जीवन भर जो भी हुआ ऐसा जीवन सब एक दूसरे, कभी कोई ऐसे आपदा ना आए और ईश्वर सबको अच्छी जो है फिर लाइफ दे। और आपके जज्बे में है वो कि आप आप पटरी पे जिंदगी ला के और फिर मतलब जिस तरीके की खुशियाँ आप, आपने हमने सब ने देखी हैं, वो खुशियाँ सबके चेहरे पे आए।
ਕੋਈ ਨਹੀਂ ਬੇਟੇ, ਕੋਈ ਨਹੀਂ, ਅਸੀਂ ਬਸ ਮੈਨੂੰ ਪਾਪਾ ਸਮਝ ਆਪਣਾ, ਇਹਨੂੰ ਭਰਾ ਸਮਝ ਆਪਣਾ, ਠੀਕ ਹੈ ਜੀ, ਬਸ ਠੀਕ ਹੈ, ਕਰਾਂਗੇ ਬੇਟੇ। ਮੈਂ ਕਹਿ ਤਾ ਤੁਹਾਨੂੰ ਜੀ, ਇਹਦਾ ਨੋਟ ਕਰ ਲਿਓ ਜੀ।
ਘਰ ਬਣਾ ਕੇ ਦੇਵਾਂ ਪੰਤਾਲੀ ਦਿਨਾਂ ਦੇ ਵਿੱਚ।
ਜਿਹੜੀ ਜਿਹੜੀ ਉਹ ਨੌਕਰੀ ਦੇਣੀ ਹੈ ਜਿਹੜੀ ਹੈ ਨਾ ਪਲੱਸ ਟੂ ਵਾਲੀ, ਇਹਨੂੰ ਦੇਣੀ ਹੈ ਜੀ ਸੇਵਾ, ਠੀਕ ਹੈ। ਡਾਕਟਰ ਅਸੀਂ ਭੇਜਾਂਗੇ, ਤੁਹਾਡੀ ਜਿਹੜੀ ਇੱਥੇ ਦੀ ਜਿਹੜੀ ਇਸ ਇਲਾਕੇ ਦੀ ਨਰਸ ਹੋਏਗੀ ਉਹਨੂੰ ਇੱਥੇ ਲਾਉਂਗਾ ਜੀ, ਜਿਹੜਾ ਤੁਹਾਡੇ ਇਲਾਕੇ ਦਾ ਫਾਰਮਾਸਿਸਟ ਹੋਏਗਾ ਉਹਨੂੰ ਇੱਥੇ ਲਾਉਂਗਾ ਜੀ। ਜਿਹੜੀਆਂ ਪਾਣੀ ਨਾਲ ਹੋਣ ਵਾਲੀਆਂ ਬਿਮਾਰੀਆਂ, ਮੱਖੀਆਂ ਮੱਛਰਾਂ ਨਾਲ ਹੋਣ ਵਾਲੀਆਂ ਬਿਮਾਰੀਆਂ, ਉਹਦੀ ਭਰਮਾਰ ਹੋ ਜਾਂਦੀ ਆ ਹੜ੍ਹਾਂ ਤੋਂ ਬਾਅਦ। ਔਰ ਇਹ ਹੜ੍ਹ ਵੀ ਇੰਨੇ ਭੈੜੇ ਆ ਕਿ ਮੈਂ ਆਹ ਦੇਖ ਲਓ, ਮੈਂ ਇੱਕ ਮਹੀਨਾ ਹੋ ਗਿਆ, ਇੱਕ ਮਹੀਨੇ ਤੋਂ ਜ਼ਿਆਦਾ ਹੋ ਗਿਆ, ਪਾਣੀ ਉਤਰਨ ਦਾ ਨਾਂ ਹੀ ਨਹੀਂ ਲੈ ਰਿਹਾ। ਪਹਿਲਾਂ ਵੀ ਹੜ੍ਹ ਆਏ ਆ, ਮੈਂ ਵੀ ਦੇਖਿਆ ਵੀ ਇੱਕ ਵਾਰੀ ਹਾਂ ਪਾਣੀ ਆਇਆ, ਦੋ ਚਾਰ ਦਿਨ ਰਹਿੰਦਾ ਹੁੰਦਾ ਸੀ, ਹਫ਼ਤਾ ਰਹਿ ਜਾਏਗਾ ਵੱਧ ਤੋਂ ਵੱਧ, ਲੇਕਿਨ ਮਹੀਨੇ ਤੋਂ ਵੱਧ ਪਾਣੀ ਲਗਾਤਾਰ ਚੜ੍ਹਿਆ ਰਹੇ, ਇਹ ਮੈਂ ਪਹਿਲੀ ਵਾਰੀ ਦੇਖਿਆ ਜੀ। ਮੈਂ ਉੱਨੀ ਸੌ ਅੱਸੀ ਤੋਂ ਸੇਵਾ ਕਰ ਰਿਹਾ ਹੜ੍ਹਾਂ ਦੇ ਵਿੱਚ, ਭੁਚਾਲ ਦੇ ਵਿੱਚ ਵੀ ਜਿੱਥੇ ਹੁੰਦਾ ਮੈਂ ਜਾਂਦਾ ਜ਼ਰੂਰ ਹਾਂ ਜੀ। ਕਸ਼ਮੀਰ ਦੇ ਹੜ੍ਹਾਂ 'ਚ ਵੀ ਮੈਂ ਗਿਆ ਸੀ, ਉੱਥੇ ਵੀ ਬਹੁਤ ਬਰਬਾਦੀ ਹੋਈ ਸੀ। ਉੱਨੀ ਸੌ ਅਠਾਸੀ ਦੇ ਆਪਣੇ ਹੜ੍ਹ ਆਏ ਸੀ ਜਿਹੜੇ ਜਿਹੜੇ ਬਹੁਤ ਭੈੜੇ ਸੀ, ਬਟ ਇਸ ਉਹ ਇੰਨੇ ਲੰਬੇ ਨਹੀਂ ਸੀਗੇ ਉਹ ਵੀ, ਉਦੋਂ ਮੌਤਾਂ ਬਹੁਤ ਹੋਈਆਂ ਸੀ।
ਅਸੀਂ ਲਗਾਤਾਰ ਜਿਹੜੀਆਂ ਹੈਗੀਆਂ, ਸਾਡੀ ਕੋਸ਼ਿਸ਼ ਸੀ ਕਿ ਜਿਹੜੀ ਸਰਕਾਰ ਹੈ, ਚਾਹੇ ਐਮ ਐਲ ਏ ਹੈ, ਮਿਨਿਸਟਰ ਹੈ, ਸਰਪੰਚ ਹੈ, ਮਤਲਬ ਮੁੱਖ ਮੰਤਰੀ ਹੈ, ਸਾਰੇ ਜਣੇ ਵੀ ਅਸੀਂ ਦੁੱਖ ਦੀ ਘੜੀ ਤੁਹਾਡੇ ਨਾਲ ਰਹੀਏ। ਔਰ ਸਾਡੇ ਸਾਰੇ ਅਫਸਰ ਵੀ ਸਾਹਿਬਾਨ ਵੀ, ਡਿਪਟੀ ਕਮਿਸ਼ਨਰ, ਏਡੀਸੀ ਇੱਥੇ ਆਏ ਹੋਏ ਆ, ਐਸਡੀਐਮ, ਸਾਡੇ ਸਿਵਲ ਸਰਜਨ, ਸਾਡੇ ਜਿਹੜਾ ਸਾਰੇ ਬਾਕੀ ਦੇ ਜਿੰਨੇ ਸਾਡੇ ਐਸਐਮਓ ਔਰ ਮੈਡੀਕਲ ਅਫਸਰ, ਉਹ ਲਗਾਤਾਰ ਤੁਸੀਂ ਇੱਥੇ ਫਸੇ ਹੋਏ ਸੀ, ਵਿੱਚੋਂ ਦੀ ਤਾਂ ਸੜਕਾਂ ਵੀ ਕੱਟੀਆਂ ਗਈਆਂ ਸੀ ਨਾ ਜੀ, ਕਿਤੇ ਬੋਟ ਜਾ ਰਹੀ ਸੀ, ਕਿਤੇ ਟਰੈਕਟਰ ਜਾ ਰਿਹਾ ਸੀਗਾ, ਉਹਦੇ ਤੇ ਚੜ੍ਹ ਕੇ ਵੀ ਲੋਕਾਂ ਨੇ ਆ ਕੇ ਤੁਹਾਡੇ ਤੱਕ ਦਵਾਈ ਪਹੁੰਚਾਈ ਹੈ। ਸਾਡੇ ਜਿਹੜੇ ਬਰੀਡਿੰਗ ਚੈੱਕਰ ਹੈ, ਇਹ ਸਪਰੇਅ ਵੀ ਕਰਨਗੇ, ਐਂਟੀ ਲਾਰਵਲ ਸਪਰੇਅ, ਤੇ ਇਹ ਫਿਊਮੀਗੇਸ਼ਨ ਦੀ ਮਸ਼ੀਨ ਹੈ ਜੀ, ਇਹਨਾਂ ਕੋਲ ਦਵਾਈਆਂ ਵਾਧੂ ਹੈ, ਇਹ ਫਿਊਮੀਗੇਸ਼ਨ ਵੀ ਕਰਨਗੇ। ਇਹਦੇ ਨਾਲ ਨਾ ਮੱਛਰ ਹੋਣਗੇ, ਨਾ ਮੱਖੀਆਂ ਹੋਣਗੀਆਂ, ਇਹਦੇ ਨਾਲ ਲੋਕਾਂ ਨੂੰ ਵੀ ਫਾਇਦਾ ਹੋਏਗਾ, ਡੈਂਗੀ, ਚਿਕਨਗੁਨੀਆ, ਮਲੇਰੀਆ, ਡਾਇਰੀਆ ਤੋਂ ਬਚਣਗੇ। ਇਹਦੇ ਨਾਲ ਨਾਲ ਈਵਨ ਜਿਹੜੇ ਮਵੇਸ਼ੀ ਆ, ਜਿਹੜੇ ਪਸ਼ੂ ਧਨ ਵੀ ਆ, ਉਹ ਵੀ ਜਦੋਂ ਮੱਖੀਆਂ ਮੱਛਰ ਨਹੀਂ ਹੁੰਦੇ, ਉਹਨਾਂ ਦੀ ਵੀ ਜ਼ਿੰਦਗੀ ਆਸਾਨ ਹੁੰਦੀ ਹੈ। ਸੋ ਇਹ ਵੀ ਜਿਹੜੇ ਹੈਗੇ ਆ ਸਾਡੇ ਜਿਹੜੇ ਹੈਗੇ ਆ, ਇਹ ਵੀ ਸਾਡੇ ਫਰੰਟ ਲਾਈਨ ਵਾਰੀਅਰ ਕਹਿੰਦਾ ਮੈਂ ਇਹਨਾਂ ਨੂੰ। ਇਹ ਜਿਹੜਾ ਹੈਗਾ ਇਹ ਇਹ ਵੀ ਇੱਕ ਉੱਤਮ ਸੇਵਾ ਜਿਹੜੀ ਲੋਕਾਂ ਨੂੰ ਬਿਮਾਰੀਆਂ ਤੋਂ ਬਚਾਉਣਾ।